ਦੋਸਤੋ, ਹੁਣ ਤੱਕ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਕਈਆਂ ਕੋਲੇ WhatsApp ਤੇ ਫੋਟੋ ਕਾਪੀ ਆ ਜਾਂਦੀ ਆ, ਸੋਸ਼ਲ ਮੀਡੀਆ ਦਾ ਜ਼ਮਾਨਾ, ਸਭ ਨੂੰ ਪਤਾ ਲੱਗ ਗਿਆ ਹੋਣਾ। ਤੇ ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ ਉਹਨਾਂ ਨੂੰ ਚਲੋ ਅਸੀਂ ਦੱਸ ਦਿੰਦੇ ਹਾਂ, ਹਨਾ। ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋਏ ਹੋ, ਚੱਲ ਸਾਡਾ ਫਰਜ਼ ਵੀ ਬਣਦਾ ਤੁਹਾਨੂੰ ਦੱਸ ਦਈਏ। ਆਪਣੇ ਪੰਜਾਬ ਰਾਜ ਦੇ ਗਵਰਨਰ ਸਾਹਿਬ ਬਨਵਾਰੀ ਲਾਲ ਪੁਰੋਹਿਤ ਜੀ ਨੇ ਅਸਤੀਫਾ ਦੇ ਦਿੱਤਾ। ਉਹਨਾਂ ਦਾ ਅਸਤੀਫਾ ਤੁਰੰਤ ਪ੍ਰਭਾਵ ਨਾਲ ਮਨਜ਼ੂਰ ਕਰ ਲਿਆ ਗਿਆ। ਹੁਣ ਉਹ ਇਸ ਅਹੁਦੇ 'ਤੇ ਨਹੀਂ ਹੈਗੇ, ਇਸ ਸਮੇਂ ਅਹੁਦਾ ਖਾਲੀ ਆ, ਗਵਰਨਰ ਦੀ ਕੁਰਸੀ ਇਸ ਵੇਲੇ ਖਾਲੀ ਆ। ਹੁਣ ਬਣਦਾ ਸਵਾਲ ਵੀ ਅਗਲਾ ਗਵਰਨਰ ਕੌਣ ਹੋਊਗਾ? ਦੋਸਤੋ, ਤੁਹਾਨੂੰ ਕੀ ਲੱਗਦਾ ਕੌਣ ਹੋਊਗਾ ਫਿਰ? ਲਾਓ ਗੈਸ, ਕਰੋ ਕਮੈਂਟ, ਦੇਖਦਾ ਤੁਹਾਡਾ ਦਿਮਾਗ, ਦੇਖਦੇ ਹਾਂ ਕਿਹਦਾ ਸਹੀ ਜਾਂਦਾ। ਕਰੋ ਲਾਈਕ, ਵੀਡੀਓ ਸ਼ੇਅਰ ਕਰੋ, ਕਮੈਂਟ ਕਰੋ ਤੇ ਦੱਸੋ ਕਿਹਦਾ। ਆਪਾਂ ਦੇਖਾਂਗੇ ਫਿਰ ਅਗਲੀ ਵੀਡੀਓ 'ਚ ਬੰਦੇ ਦਾ ਨਾਮ ਦੱਸਾਂਗੇ ਵੀ ਇਹਨਾਂ ਨੇ ਦੱਸਿਆ ਸੀਗਾ ਵੀ ਗਵਰਨਰ ਦਾ ਨਾਮ ਆ ਤੇ ਉਹੀ ਗਵਰਨਰ ਲੱਗ ਗਿਆ ਜੀ। ਦੱਸੋ ਕਿਹੜਾ ਹੋ ਸਕਦਾ? ਸਰਕਾਰ ਕਿਹਦੀ ਐ ਦੇਖੋ ਕੇਂਦਰ ਦੇ ਵਿੱਚ, ਤੇ ਉਹਨਾਂ ਦਾ ਕਿਹੜਾ ਬੰਦਾ ਵੀ ਜਿਹੜਾ ਹਜੇ ਤੱਕ ਕਿਸੇ ਅਹੁਦੇ ਤੋਂ ਖਾਲੀ ਬੈਠਾ? ਸੋਚੋ, ਆਉਂਦਾ ਕੁਝ ਦਿਮਾਗ 'ਚ ਹੈਂ? ਜੇ ਆਉਂਦਾ ਤਾਂ ਫਿਰ ਲਿਖੋ ਯਾਰ ਕਮੈਂਟਾਂ ਕਮੁੰਟਾਂ 'ਚ ਕਿ ਮੈਂ ਕੋਈ, ਚਲੋ ਇੱਕ ਨਾਮ ਦੱਸਦਾ, ਇੱਕ ਬੰਦਾ ਕੈਪਟਨ ਅਮਰਿੰਦਰ ਸਿੰਘ, ਸਾਬਕਾ ਮੁੱਖ ਮੰਤਰੀ ਪੰਜਾਬ, ਇਸ ਵੇਲੇ ਕਿਸੇ ਅਹੁਦੇ ਤੋਂ ਖਾਲੀ ਬੈਠਾ, ਸਰਕਾਰ ਵੀ ਉਹਨਾਂ ਦੀ ਆ, ਬੰਦਾ ਵੀ ਬੀਜੇਪੀ ਦਾ, ਤੇ ਹੋ ਸਕਦਾ ਵੀ ਗਵਰਨਰ ਉਹ ਲੱਗ ਜੇ। ਬਾਕੀ ਤੁਸੀਂ ਦੱਸੋ ਤੁਹਾਡਾ ਦਿਮਾਗ ਕੀ ਕਹਿੰਦਾ, ਕਰੀਏ ਫਿਰ ਚੈੱਕ, ਕਿਹਨੂੰ ਪਤਾ ਲੱਗਦਾ ਕਿਹੜਾ ਹੋ ਸਕਦਾ ਪੰਜਾਬ ਦਾ ਨਵਾਂ ਗਵਰਨਰ। ਤੇ ਇਹ ਵੀ ਜਿਹਨੂੰ ਪਤਾ ਵੀ ਦੱਸੋ ਵੀ ਇਹ ਕੀ ਕਹਾਣੀ ਆ, ਬਦਲਿਆ ਕਾਹਤੋਂ ਗਿਆ, ਅਚਾਨਕ ਕੀ ਗੱਲ ਹੋ ਗਈ ਵੀ ਪੰਜਾਬ ਦਾ ਗਵਰਨਰ ਬਦਲ ਕੇ ਰਾਜਨੀਤਿਕ ਸਮੀਕਰਨ ਬਦਲਣ ਦੀ ਇਹੋ ਜਿਹੀ ਕੀ ਲੋੜ ਪੈ ਗਈ ਸਰਕਾਰ ਨੂੰ ਜੋ ਪੰਜਾਬ ਦਾ ਇੱਕੋ ਦਮ ਅਚਾਨਕ ਗਵਰਨਰ ਅਸਤੀਫਾ ਦੇ ਜਾਂਦਾ ਤੇ ਕੁਰਸੀ ਖਾਲੀ ਕਰ ਜਾਂਦਾ? ਕੀ ਗੱਲ ਹੋ ਗਈ ਇਹੋ ਜਿਹੀ? ਲਿਖੋ ਕਮੈਂਟਾਂ 'ਚ। ਜਿਹਨੂੰ ਸਾਡਾ ਆਈਡੀਆ ਜਿਹੜਾ ਉਹ ਗਲਤ ਵੀ ਹੋ ਸਕਦਾ, ਅਸੀਂ ਵੀ ਇਹ ਨਾਮ ਕੁਛ ਹੋਰ ਵੀ ਹੋ ਸਕਦਾ, ਜ਼ਰੂਰੀ ਨਹੀਂ ਵੀ ਜਿਹੜਾ ਅਸੀਂ ਕਹਿ ਤਾ ਵੀ ਉਹੀ ਨਾਮ, ਉਹੀ ਬੰਦਾ ਲੱਗੂਗਾ ਗਵਰਨਰ। ਤੁਸੀਂ ਦੱਸੋ, ਤੁਹਾਨੂੰ ਪਤਾ ਹੋਊਗਾ, ਪੰਜਾਬ 'ਚ ਪੌਣੇ ਤਿੰਨ ਕਰੋੜ ਲੋਕ ਰਹਿੰਦੇ ਆ, ਕਿਸੇ ਨੂੰ ਵੀ ਤਾਂ ਪਤਾ ਹੀ ਹੋਊਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਤਾਂ ਜੋ ਇੱਕ ਹਿਸਾਬ ਨਾਲ ਆਪਾਂ ਆਈ ਕਿਊ ਚੈੱਕ ਕਰਦੇ ਹਾਂ ਕਿੰਨਾ ਕਿੰਨਾ ਨੂੰ ਰਾਜਨੀਤਿਕ ਸਮਝ ਆ। ਜਿਨ੍ਹਾਂ ਨੂੰ ਰਾਜਨੀਤਿਕ ਸਮਝ ਆ, ਉਹਨਾਂ ਦਾ ਆਨਸਰ ਸਹੀ ਜਾਣਗੇ, ਹੋਰ ਕਿਸੇ ਦੇ ਨਹੀਂ ਜਾਣਗੇ। ਤੇ ਦੇਖਦੇ ਆ ਚਲੋ ਕਿਹਦੇ ਆਨਸਰ ਸਹੀ ਜਾਂਦੇ ਆ। ਛੇਤੀ ਛੇਤੀ ਦੱਸੋ ਦੋਸਤੋ, ਤੇ ਵੀ ਕਿਹੜਾ ਹੋ ਸਕਦਾ ਗਾ ਅਗਲਾ ਪੰਜਾਬ ਦਾ ਗਵਰਨਰ। ਠੀਕ ਆ ਜੀ, ਜਿਹਨੂੰ ਪਤਾ ਲੱਗਦਾ ਉਹ ਕਮੈਂਟ ਕਰ ਦਿਓ, ਤੇ ਜਿਹਨੂੰ ਨਹੀਂ ਪਤਾ ਲੱਗਦਾ ਆਪਦੇ ਕਿਸੇ ਰਿਸ਼ਤੇਦਾਰ ਨੂੰ, ਦੋਸਤ ਨੂੰ, ਫਰੈਂਡ ਨੂੰ ਫੋਨ ਲਾ ਲਓ, ਉਹ ਤੋਂ ਪੁੱਛ ਕੇ ਤੇ ਕਮੈਂਟ ਕਰ ਦਿਓ, ਨੰਬਰ ਬਣ ਜਾਣਗੇ ਸੋਸ਼ਲ ਮੀਡੀਆ ਤੇ ਵੀ ਇਹਨੇ ਬੰਦੇ ਨੇ ਪਹਿਲਾਂ ਦੱਸਤਾ ਸੀ। ਤੇ ਅਸੀਂ ਵੀ ਫਿਰ ਮਿੱਤਰੋ ਤੁਹਾਡਾ ਨਾਮ ਨਾ ਐ ਐਂ ਚਮਕਾ ਦਿਆਂਗੇ ਜਿਵੇਂ ਰਾਤ ਨੂੰ ਤਾਰੇ ਚਮਕਦੇ ਹੁੰਦੇ ਆ। ਅਗਲੀ ਵੀਡੀਓ 'ਚ ਜਾਂ ਰੀਲ 'ਚ ਤੁਹਾਡਾ ਨਾਮ ਲਵਾਂਗੇ ਵੀ ਬਾਈ ਸਾਡੇ ਚੈਨਲ ਤੇ ਐਸ ਬੰਦੇ ਨੇ ਦੱਸਿਆ ਸੀਗਾ ਵੀ ਆਹ ਹੋਊਗਾ ਪੰਜਾਬ ਦਾ ਨਵਾਂ ਗਵਰਨਰ। ਚਲੋ ਠੀਕ ਹੈ ਦੋਸਤੋ, ਸਮਾਂ ਘੱਟ ਆ ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਟੌਪਿਕ ਤੇ, ਤਦ ਤੱਕ ਲਈ ਧੰਨਵਾਦ ਜੀ।